ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਨੂੰ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ। ਹਾਂਜੀ, ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਆਪਣੀ ਅੱਜ ਦੀ ਵੀਡੀਓ ਜਿਹੜੀ ਹੈਗੀ ਆ ਜੀ, ਆਪਣੇ ਚਾਂਦੀ ਦੇ ਕੋਈ ਵੀ ਗਹਿਣੇ ਆ ਤੇ ਆਪਾਂ ਇਹਨਾਂ ਨੂੰ ਕਿਵੇਂ ਸਾਫ਼ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਕੜਾ ਆ, ਇਹ ਅੱਠ ਨੌ ਸਾਲ ਪੁਰਾਣਾ ਤੇ ਇਹ ਹੈ ਨਾ ਮਤਲਬ ਪਿਆ ਪਿਆ ਨਾ ਬਿਲਕੁਲ ਹੀ ਕਾਲਾ ਹੋ ਗਿਆ, ਤੇ ਮੈਂ ਤੁਹਾਨੂੰ ਇਹਨੂੰ ਸਾਫ਼ ਕਰਕੇ ਦਿਖਾਉਂਦੀ ਹਾਂ। ਤੇ ਇਹ ਆਪਾਂ ਘਰ ਦੇ ਵਿੱਚ ਹੀ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਹਾਂ ਇਹਨੂੰ ਸਾਫ਼ ਕਰ ਸਕਦੇ ਹਾਂ, ਕਿਉਂਕਿ ਜੇ ਆਪਾਂ ਜਾਵਾਂਗੇ ਜੀ ਸੁਨਿਆਰੇ ਵਗੈਰਾ ਕੋਲੇ ਤੇ ਉਹ ਕਾਫੀ ਜ਼ਿਆਦਾ ਪੈਸੇ ਲੈ ਲੈਂਦੇ ਆ, ਤੇ ਆਪਾਂ ਕੁਛ ਘੋਲ ਵੀ ਕਰ ਜਾਂਦੇ ਹਾਂ ਵੀ ਚਲੋ ਛੱਡੋ ਪਰੇ ਹੈ ਨਾ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਵੀ ਫੇਰ ਜਾ ਆਵਾਂਗੇ। ਤੇ ਪਰ ਲੇਕਿਨ ਇਹ ਤੁਸੀਂ ਘਰ ਦੇ ਵਿੱਚ ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੀ ਹਾਂ, ਦੇਖਿਓ ਇਹਨੇ ਕਿੰਨਾ ਵਧੀਆ ਜਾਂਦੀ ਇਹਨੂੰ ਨਿਕਲ ਆਉਣਾ ਵਾ। ਤੇ ਚਲੋ ਜੀ, ਕਰਦੇ ਹਾਂ ਆਪਾਂ ਅੱਗੇ ਦਾ ਪ੍ਰੋਸੈਸ ਸਟਾਰਟ, ਤੇ ਬਣੇ ਰਹੋ ਜੀ ਵੀਡੀਓ ਨਾਲ ਐਂਡ ਤੱਕ। ਤੇ ਜੇਕਰ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇੱਥੇ ਇੱਕ ਭਾਂਡਾ ਲੈ ਲੈਣਾ ਕੋਈ ਵੀ ਤੁਸੀਂ, ਤੇ ਇਹਦੇ ਵਿੱਚ ਆਪਾਂ ਕੀ ਕਰਨਾ ਹੈ ਜੀ, ਆਪਾਂ ਇਹਦੇ ਵਿੱਚ ਪਹਿਲਾਂ ਇੱਕ ਚਮਚ ਇਹਦੇ ਵਿੱਚ ਆਪਾਂ ਪਹਿਲਾਂ ਮਿੱਠਾ ਸੋਡਾ ਪਾ ਪਾ ਲੈਣਾ ਵਾ। ਮਿੱਠਾ ਸੋਡਾ ਪਾਉਣ ਤੋਂ ਬਾਅਦ 'ਚ ਤੇ ਇਹਦੇ ਵਿੱਚ ਜੀ ਹੁਣ ਇੱਕ ਚਮਚ ਆਪਾਂ ਨਮਕ ਦਾ ਪਾ ਦੇਣਾ। ਦੋਨੋਂ ਚੀਜ਼ਾਂ ਪਾਉਣ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵਿਨੇਗਰ, ਯਾਨੀ ਕਿ ਸਿਰਕਾ ਥੋੜ੍ਹਾ ਜਿਹਾ। ਤੇ ਉਸ ਤੋਂ ਬਾਅਦ ਵਿੱਚ ਵੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਣਾ। ਤੇ ਤੁਹਾਡੇ ਕੋਲ ਫਿਲਟਰ ਵਾਲਾ ਪਾਣੀ ਹੈਗਾ ਤਾਂ ਤੁਸੀਂ ਫਿਲਟਰ ਵਾਲਾ ਪਾਣੀ ਵੀ ਪਾ ਸਕਦੇ ਹੋ, ਤੇ ਜੇਕਰ ਨਹੀਂ ਹੈਗਾ ਤਾਂ ਤੁਸੀਂ ਪਹਿਲਾਂ ਪਾਣੀ ਨੂੰ ਆਪਣੇ ਨੂੰ ਉਬਾਲ ਕੇ ਰੱਖ ਲੈਣਾ ਤੇ ਫਿਰ ਤੁਸੀਂ ਇਹਦੇ ਵਿੱਚ ਪਾਉਣਾ। ਹਾਂਜੀ, ਹੁਣ ਆਪਾਂ ਇਸ ਤੋਂ ਬਾਅਦ ਵਿੱਚ ਇਹਨੂੰ ਆਪਾਂ ਉਬਾਲੀ ਦਵਾਵਾਂਗੇ ਚੰਗੀ ਤਰ੍ਹਾਂ। ਤੇ ਇਹ ਜਿਹੜੀਆਂ ਚੀਜ਼ਾਂ ਆਪਾਂ ਲਈਆਂ ਨੇ, ਯਾਨੀ ਕਿ ਤੁਸੀਂ ਕੋਈ ਵੀ ਗਹਿਣੇ, ਕੋਈ ਚੈਨ ਆ ਜਾਂ ਫਿਰ ਕੜਾ ਵਗੈਰਾ ਜਾਂ ਫਿਰ ਝਾਂਜਰਾਂ ਨੇ, ਤਾਂ ਤੁਸੀਂ ਇਹਨੂੰ ਇਹਦੇ ਵਿੱਚ ਆਪਾਂ ਪਹਿਲਾਂ ਸਿੱਟ ਦੇਣੀਆਂ ਨੇ ਇੱਦਾਂ ਕਰਕੇ। ਬਸ ਆਪਾਂ ਮਿਹਨਤ ਕੋਈ ਵੀ ਨਹੀਂ ਕਰਨੀ ਹੈਗੀ। ਤੁਸੀਂ ਦੇਖਿਓ ਕਿ ਬਹੁਤ ਹੀ ਵਧੀਆ ਇਹਨਾਂ ਨੇ ਚਮਕ ਕੇ ਤਿਆਰ ਐਨ ਵਧੀਆ ਹੋ ਜਾਂਦੀ ਬਣ ਜਾਂਦੇ ਆ। ਐਨ ਚੰਗੀ ਤਰ੍ਹਾਂ ਇਹਨਾਂ ਨੂੰ ਇਹਦੇ ਵਿੱਚ ਡਿਪ ਕਰ ਦੇਣਾ ਤੇ ਐਨ ਉਬਾਲੀ ਤੱਕ ਆਉਣ ਤੱਕ ਇਹਨਾਂ ਨੂੰ ਆਪਾਂ ਉਹ ਕਰਨਾ।
ਇਹਨੂੰ ਆਪਾਂ ਚੰਗੀ ਤਰ੍ਹਾਂ ਐਨ ਇਹਦੇ ਵਿੱਚ ਦੋ ਤਿੰਨ ਮਿੰਟ ਆਪਾਂ ਉਬਾਲੀ ਦਵਾ ਦੇਣੀ ਹੈ ਇਹਨੂੰ। ਹਾਂਜੀ, ਉਬਾਲੀ ਆ ਚੁੱਕੀ ਹੈ ਤੇ ਆਪਾਂ ਗੈਸ ਕਰ ਦੇਣਾ ਜੀ ਬੰਦ। ਤੇ ਆਪਾਂ ਹੁਣ ਇਹਨੂੰ ਕੁਛ ਕੁ ਟਾਈਮ ਦੇ ਲਈ ਆਪਾਂ ਇਹਦੇ ਵਿੱਚ ਪਹਿਲਾਂ ਇੱਦਾਂ ਹੀ ਰੱਖ ਦੇਣੇ ਆ ਇਹ, ਕਿਉਂਕਿ ਇਹਨੂੰ ਇਹ ਪਾਣੀ ਵਗੈਰਾ ਜਿਹੜਾ ਇਹਦਾ ਸਾਰਾ ਠੰਡਾ ਹੋ ਜਾਵੇ ਉਹ। ਹਾਂਜੀ, ਹੁਣ ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਸਰਫ ਪਾ ਦਾਂਗੇ। ਤੇ ਮੇਰੇ ਕੋਲ ਇੱਥੇ ਲਿਕੁਇਡ ਸਰਫ ਆ, ਤੇ ਤੁਹਾਡੇ ਕੋਲ ਜੇ ਮਤਲਬ ਸੁੱਕੀ ਪਾਊਡਰ ਵਾਲੀ ਸਰਫ ਹੈਗੀ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇੰਨੀ ਕੁ। ਤੇ ਹੁਣ ਹੁਣ ਇਹਨੂੰ ਆਪਾਂ ਜਾਂਦੀ ਠੰਡਾ ਹੋਣ ਵਾਸਤੇ ਰੱਖ ਦੇਣਾ। ਹਾਂਜੀ, ਲਓ ਜੀ, ਦਸ ਮਿੰਟ ਹੋ ਚੁੱਕੇ ਨੇ ਤੇ ਪਾਣੀ ਆਪਣਾ ਠੰਡਾ ਠੰਡਾ ਹੋ ਗਿਆ ਵਾ, ਯਾਨੀ ਕਿ ਕੋਸਾ ਕੋਸਾ ਜਿਹਾ ਵਾ। ਤੇ ਤੁਸੀਂ ਦੇਖ ਸਕਦੇ ਕਿ ਪਾਣੀ ਕਿੰਨਾ ਜ਼ਿਆਦਾ ਗੰਦਾ ਹੋ ਗਿਆ। ਤੇ ਹੁਣ ਆਪਾਂ ਇੱਥੇ ਕੀ ਕਰਨਾ, ਇੱਕ ਬ੍ਰਸ਼ ਲੈ ਲੈਣਾ ਤੇ ਉਹਦੀ ਮਦਦ ਦੇ ਨਾਲ ਆਪਾਂ ਇਹਨੂੰ ਇੱਦਾਂ ਇੱਦਾਂ ਰਗੜ ਦਾਂਗੇ ਹਜੇ ਥੋੜ੍ਹਾ ਜਿਹਾ ਚਿਰ। ਲਓ ਜੀ, ਇਹ ਦੇਖੋ, ਤੁਸੀਂ ਫਰਕ ਦੇਖ ਸਕਦੇ ਹੋ। ਸੌਰੀ, ਕਿੱਥੇ ਗਿਆ? ਆ ਦੇਖੋ, ਇਹ ਦੇਖੋ ਇੱਧਰ ਕਿੰਨਾ ਜ਼ਿਆਦਾ ਇਹ ਕੜਾ ਜਿਹੜਾ ਆਪਣਾ ਸਾਫ਼ ਹੋ ਗਿਆ ਵਾ, ਬਿਲਕੁਲ ਹੀ ਚਮਕ ਗਿਆ ਵਾ। ਤੇ ਪਹਿਲਾਂ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਕਿ ਇਹ ਕਿੰਨਾ ਜ਼ਿਆਦਾ ਗੰਦਾ ਸੀਗਾ। ਤੇ ਹੁਣ ਆਪਾਂ ਝਾਂਜਰਾਂ ਵੀ ਇਸੇ ਤਰੀਕੇ ਦੇ ਨਾਲ ਆਪਣੀਆਂ ਜਿਹੜੀਆਂ ਬਰੱਸ਼ ਦੀ ਮਦਦ ਦੇ ਨਾਲ ਆਪਾਂ ਇਹਨੂੰ ਸਾਫ਼ ਕਰ ਦਾਂਗੇ, ਕਿਉਂਕਿ ਹੈ ਨਾ ਵੈਸੇ ਤਾਂ ਕਾਫੀ ਜ਼ਿਆਦਾ ਸਾਫ਼ ਹੋ ਗਈਆਂ, ਤੇ ਬਾਕੀ ਹੈ ਨਾ ਕਈ ਵਾਰੀ ਜਿਵੇਂ ਡਿਜ਼ਾਈਨ ਵਗੈਰਾ ਦੇ ਵਿੱਚ ਹੈ ਨਾ ਕੋਈ ਮਿੱਟੀ ਘੱਟਾ ਜਾਂ ਮੈਲ ਵਗੈਰਾ ਹੈ ਨਾ ਫਸੀ ਹੋਈ ਹੁੰਦੀ ਆ, ਤੇ ਉਹ ਵੀ ਬਿਲਕੁਲ ਨਿਕਲ ਜਾਂਦੀ ਹੈ ਇਹਦੇ ਵਿੱਚੋਂ।
ਤੇ ਹੁਣ ਮੈਂ ਤੁਹਾਨੂੰ ਇਹਨੂੰ ਵਾਸ਼ ਕਰਕੇ ਦਿਖਾਉਣੀ ਆ। ਹਾਂਜੀ, ਲਓ ਜੀ, ਆਪਾਂ ਇਹ ਚੀਜ਼ਾਂ ਜਿਹੜੀਆਂ ਵਾਸ਼ ਕਰ ਲਈਆਂ ਨੇ, ਆਪਣੇ ਗਹਿਣੇ ਆ ਜਿਹੜੇ। ਕਹਿ ਸਕਦੇ ਕਿ ਇਸੇ ਤਰੀਕੇ ਦੇ ਨਾਲ ਤੁਸੀਂ ਘਰ ਵਿੱਚ, ਆ ਦੇਖੋ ਕਿੰਨਾ ਵਧੀਆ ਚਮਕ ਚੁੱਕਿਆ ਇਹ, ਜਦ ਕਿ ਕਿੰਨਾ ਜ਼ਿਆਦਾ ਹੈ ਨਾ ਕਾਲਸ ਪਈ ਪਈ ਸੀ, ਕਿਉਂਕਿ ਇਹ ਕਾਫੀ ਟਾਈਮ ਦਾ ਹੈ ਨਾ ਪਿਆ ਸੀਗਾ, ਇਹਨੂੰ ਯੂਜ਼ ਨਹੀਂ ਸੀ ਕਰਦੇ ਹੈਗੇ। ਅਤੇ ਬਾਕੀ ਜੇਕਰ ਹੈ ਨਾ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।